ਮੁਰਦਾਬਾਦ, ਮੁਰਦਾਬਾਦ। ਹੁਣ ਤੁਹਾਨੂੰ ਚੇਤਾ ਆ ਗਿਆ, ਕਿਸਾਨ ਮਰੇ ਤਿੰਨ ਸੌ ਸੱਤਰ, ਇੱਥੇ ਤਿੰਨ ਸੌ ਪੰਜਾਹ ਕਿਸਾਨ ਮਰ ਗਏ। ਅੱਜ ਤੁਹਾਨੂੰ ਚੇਤਾ ਆ ਗਿਆ ਪਿੰਡਾਂ 'ਚ। ਓਏ ਲੱਖ ਲਾਹਨਤ ਤੁਹਾਡੀ ਓਏ, ਓਏ ਲੱਖ ਲਾਹਨਤ ਓਏ, ਫਿੜੇ ਮੂੰਹ ਤੁਹਾਡਾ ਓਏ ਅਕਾਲੀ। ਓਏ ਆਪਣੇ ਆਪ ਨੂੰ, ਓਏ ਆਪਣੇ ਆਪ ਨੂੰ ਅਕਾਲੀ ਦਿਖਾਉਂਦੇ। ਓ ਪੱਗ ਬੱਧੀ ਸਿਰ ਤੇ, ਪੱਗ ਬੱਧੀ ਸਿਰ ਤੇ। ਓ ਲੱਖ ਲਾਹਨਤ ਓਏ, ਓ ਲੱਖ ਲਾਹਨਤ ਤੁਹਾਡੀ ਓਏ, ਓ ਲੱਖ ਲਾਹਨਤ ਓਏ। ਓ ਪੱਗਾਂ ਬੱਧੀਆਂ ਸਿਰ ਤੇ ਓਏ। ਓਏ ਕਿਸਾਨਾਂ ਨੂੰ ਰੋਲਤਾ ਤੁਸੀਂ ਓਏ, ਓਏ ਕਿਸਾਨਾਂ ਨੂੰ ਰੋਲਤਾ ਓਏ। ਅੱਜ ਜਿਹੜੀ BJP ਸਰਕਾਰ ਹੈ, ਜਿਹਨੂੰ ਅੱਜ ਸੱਤਾ ਦੇ ਵਿੱਚ ਆਉਣ ਲਈ ਫੇਰ ਉਸੇ ਤਰ੍ਹਾਂ ਹੀ ਵੋਟਾਂ ਲੈਣ ਵਾਸਤੇ ਪਿੰਡਾਂ ਦੇ ਵਿੱਚ ਆ ਰਹੀ ਆ, ਸੰਯੁਕਤ ਮੋਰਚੇ ਦੀ ਕਾਲ ਆ ਕਿ ਜਿਹੜਾ ਸਾਨੂੰ ਉਹਨਾਂ ਸੜਕਾਂ ਤੇ ਰੋਲਿਆ, ਜਿਹੜੀ ਸਾਡੀ ਗੱਲ ਨਹੀਂ ਸੁਣਦੇ, ਅਣਸੁਣੀਆਂ ਗੱਲਾਂ ਕਰਦੇ ਨੇ, ਅੱਜ ਉਹਨਾਂ ਨੂੰ ਪਿੰਡਾਂ ਵਿੱਚ ਵੜਨ ਤੋਂ ਆਪਾਂ ਰੋਕਾਂਗੇ। ਅੱਜ ਇਹ ਰੋਡ ਸ਼ੋਅ ਕਰਨ ਵਾਸਤੇ ਜਾ ਰਹੇ ਨੇ, ਇਹਨਾਂ ਦਾ ਪੂਰਨ ਜ਼ੋਰ ਡਟ ਕੇ ਵਿਰੋਧ ਕਰਾਂਗੇ। ਜਦੋਂ ਇਹ ਪਿੰਡਾਂ ਵਿੱਚ ਆਉਣਗੇ, ਪਿੰਡਾਂ ਵਿੱਚ ਵੀ ਇਹਨਾਂ ਦਾ ਡਟ ਕੇ ਵਿਰੋਧ ਕਰਾਂਗੇ। ਕਿਸੇ ਪਿੰਡ ਦੇ ਵਿੱਚ ਇਹਨਾਂ ਨੂੰ ਵੜਨ ਦਿੱਤਾ ਨਹੀਂ ਜਾਊਗਾ ਜੀ।